ਸਮੋਸੇ ਤਾਂ ਤੁਸੀਂ ਅਕਸਰ ਬੜੇ ਖਾਦੇ ਹੋਣਗੇ ਤੇ ਵੱਡੀਆਂ ਵੱਡੀਆਂ ਦੁਕਾਨਾਂ ਤੋਂ ਵੀ ਖਾਦੇ ਹੋਣਗੇ, ਪਰ ਅੱਜ ਤੁਹਾਨੂੰ ਜਿਹੜੇ ਸਮੋਸੇ ਅਸੀਂ ਖਵਾ ਰਹੇ ਹਾਂ ਉਹ ਆਮ ਸਮੋਸੇ ਨਹੀਂ ਆ, ਉਹ ਇੱਕ ਇੰਜੀਨੀਅਰ ਸਮੋਸੇ ਬਣਾ ਰਿਹਾ। ਇੰਜੀਨੀਅਰ ਕਹੀਏ ਤੁਹਾਨੂੰ ਕਿ ਜਾਂ ਤੁਹਾਨੂੰ ਸਮੋਸਿਆਂ ਵਾਲਾ ਕਹੀਏ?
ਇੰਜੀਨੀਅਰਿੰਗ ਤੇ ਮੇਰੇ ਡੈਡੀ ਦਾ ਸੁਪਨਾ ਹੈਗਾ ਸੀ ਕਿ ਕਹਿੰਦੇ ਇੰਜੀਨੀਅਰ ਬਣੇ, ਕਿ ਹੁਣ ਲ- ਅੱਜ ਦੀ ਡੇਟ ਦੇ ਵਿੱਚ ਪੀਜ਼ਾ ਪੀਜ਼ੇ ਪੀਜ਼ੇ ਵਗੈਰਾ ਮਿਲਦੇ ਹੈਗੇ ਆ ਲੋਕੀ, ਅ, ਮੈਂ ਕਹਿੰਦਾ middle class, lower middle class ਨਹੀਂ ਜਾਂਦੇ, ਬਹੁਤ ਘੱਟ ਜਾਂਦੇ ਹੈਗੇ। ਮੈਂ ਬੋਲਾ ਕੁਝ ਸਸਤੇ ਦੇ ਵਿੱਚ ਵਧੀਆ ਚੀਜ਼ ਦੇ ਸਕਾਂ, ਤੇ ਸਮੋਸਾ ਹੈਗਾ ਇੱਕ ਇਹੋ ਜਿਹਾ ਜਿਵੇਂ 'ਚ ਮੇਰੇ ਕੋਲ ਚਾਰ ਪੰਜ ਤਰ੍ਹਾਂ ਦੇ ਹੈਗੇ ਨੇ, ਤੇ ਪੀਜ਼ਾ ਸਮੋਸਾ ਹੋ ਗਿਆ, ਪਾਲਕ ਪਨੀਰ ਸਮੋਸਾ ਹੋ ਗਿਆ, ਚੀਜ਼ ਕੋਰਨ ਸਮੋਸਾ ਹੋ ਗਿਆ, ਤੇ ਮਸ਼ਰੂਮ ਮਸ਼ਰੂਮ ਸਮੋਸਾ ਹੋ ਗਿਆ। ਹੋਰ ਵੀ ਕਈ ਵੈਰਾਈਟੀਜ਼ ਆਉਂਦੀ ਰਹੇਗੀ, ਤੁਹਾਨੂੰ ਖਾਣ ਨੂੰ ਵੀ ਮਿਲੇਗਾ। ਦਿਮਾਗ ਜੇ ਪੜ੍ਹਾਈ ਨੂੰ, ਜਿਹੜਾ ਪੜ੍ਹਾਈ ਲਿ- ਲਿ- ਕੀਤੀ ਹੈ ਮੈਂ, ਤੇ ਉਹ ਚੀਜ਼ ਮੈਂ ਕੀ ਕਹਿੰਦੇ ਉਹ ਇੱਥੇ ਵਰਤ ਰਿਹਾ ਵਾਂ, ਜੋ ਕੀ ਕਹਿੰਦੇ ਚਾਰੇ ਬੰਨੇ ਕੀ ਕਹਿੰਦੇ ਹਰ ਕੋਈ ਜਿਹੜਾ ਬੰਦਾ ਹੈਗਾ ਵਾ ਆਲੂ ਵਾਲਾ ਵੇਚ ਰਿਹਾ ਵਾ, ਮੈਂ ਵੀ ਕੀ ਕਹਿੰਦੇ ਕੁਝ ਹੋਰ ਵੀ ਵੇਚ ਰਿਹਾ ਵਾ, ਕਈ ਚੀਜ਼ਾਂ ਮੈਂ ਨਾ ਕੁਝ ਐਡ ਔਨ ਕਰ ਸਕਾਂ, ਲੋਕਾਂ ਨੂੰ ਕੁਝ ਨਵਾਂ ਖਿਲਾ ਸਕਾਂ। ਜਿਹੜੇ ਕਿ ਰਿਸ਼ਤੇਦਾਰ, ਤਾਇਆ, ਚਾਚਾ, ਸਾਰੇ ਪਾਪਾ ਤੱਕ ਆਹ ਚੀਜ਼ ਨੂੰ ਕਹਿੰਦੇ ਯਾਰ ਕਿਉਂ ਕਰ ਰਿਹਾ ਵਾਂ ਆਪਣੀ, ਮੈਂ ਕਿਤੇ ਜੌਬ ਕਰ ਜਾ ਕੇ, ਕੀ ਕਹਿੰਦੇ ਵਧੀਆ ਪੜ੍ਹਿਆ ਹੈਗਾ ਵਾਂ ਤੇ ਜੌਬ ਕਰ ਜਾ ਕਿਤੇ ਜਾ ਕੇ। ਤੇ ਮੈਂ ਬੋਲਿਆ ਨਹੀਂ ਪਾਪਾ, ਮੈਂ ਜੌਬ ਨਹੀਂ ਕਰਨਾ, ਮੈਂ ਇੱਕ ਚੀਜ਼ ਨੂੰ ਨਾ ਜੇ ਮੈਂ ਸਟਾਰਟ ਕੀਤਾ ਹੈ ਨਾ ਤੇ ਮੈਨੂੰ ਹੀ ਚ- ਅੱਗੇ ਲੈ ਕੇ ਜਾਊਂਗਾ, ਚਾਹੇ ਸੌ ਲੋਕੀ ਗੱਲਾਂ ਕਰਦੇ ਰਹਿਣ ਕਿ ਨਹੀਂ ਕਰ ਪਾ ਰਿਹਾ।
ਵਿਪਨ ਜੀ, ਭਲਕੇ ਵਿਆਹ ਵੀ ਕਰਨਾ ਵਾ, ਜਦੋਂ ਕੁੜੀ ਵਾਲੇ ਪੁੱਛਣਗੇ ਵੀ ਮੁੰਡਾ ਕੀ ਕਰਦਾ ਵਾ, ਤੇ ਘਰ ਦੇ ਕਹਿਣਗੇ ਵੀ ਮੁੰਡਾ ਇੰਜੀਨੀਅਰ ਕੀਤੀ, ਇੰਜੀਨੀਅਰ ਡਿਗਰੀ ਕੀਤੀ ਆ, ਤੇ ਫਿਰ ਪੁੱਛਣਗੇ ਨੌਕਰੀ ਕਿਉਂ ਨਹੀਂ ਕੀਤੀ? ਜਦੋਂ ਪਤਾ ਲੱਗੂ ਭਾਈ ਨੌਕਰੀ ਨਹੀਂ ਕਰ ਰਿਹਾ, ਮੁੰਡਾ ਸਮੋਸੇ ਬਣਾ ਰਿਹਾ ਵਾ ਬਟਾਲਾ ਰੋਡ ਤੇ ਵੱਖ-ਵੱਖ ਤਰ੍ਹਾਂ ਦੇ, ਕੀ ਲੱਗਦਾ ਫਿਰ ਰਿਸ਼ਤੇ ਚੰਗੇ ਘਰ ਦੇ ਆਉਣਗੇ ਤੁਹਾਨੂੰ?
ਮੈਨੂੰ ਨਾ ਆਪਣੀ ਮਿਹਨਤ ਦਾ, ਮੈਨੂੰ ਆਪਣੇ ਹੱਥ ਦਾ ਹੈਗਾ ਵਾ, ਮੈਂ ਆਪਣੀ ਮਿਹਨਤ ਦਾ ਖਾਣਾ ਹੈਗਾ ਤੇ ਮਿਹਨਤ ਕਰਨੀ ਕੀ ਹੈ, ਜਿੰਨਾ ਮਿਹਨਤ ਕਰ ਸਕੇ ਰੱਬ ਜਿੰਨੀ ਮਿਹਨਤ ਕਰਾ ਸਕੇ ਮੈਂ ਮਿਹਨਤ ਕਰ ਸਕਾਂ, ਜਦ ਤੱਕ ਪੈਰ ਹੱਥ ਹੈਗੇ ਨਾ ਮੈਂ ਉਹ ਤੋਂ ਮਿਹਨਤ ਕਰਦਾ ਰਹੂੰਗਾ ਜਦੋਂ ਤੱਕ ਇਹ ਕਾਮਯਾਬ ਹੋਣਾ ਹੈ। ਇਹਨੂੰ ਇੱਕ ਤੋਂ ਨਾ ਮੈਂ ਸੌ ਬਣਾਉਣਾ ਹੈ, ਉਹ ਕਿੱਦਾਂ ਬਣਾਉਣਾ ਹੈ ਉਹ ਉਹ ਦਿਮਾਗ ਹੈਗਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਸਮੋਸੇ ਤਾਂ ਤੁਸੀਂ ਅਕਸਰ ਬੜੇ ਖਾਦੇ ਹੋਣਗੇ ਤੇ ਵੱਡੀਆਂ ਵੱਡੀਆਂ ਦੁਕਾਨਾਂ ਤੋਂ ਵੀ ਖਾਦੇ ਹੋਣਗੇ, ਪਰ ਅੱਜ ਤੁਹਾਨੂੰ ਜਿਹੜੇ ਸਮੋਸੇ ਅਸੀਂ ਖਵਾ ਰਹੇ ਹਾਂ ਉਹ ਆਮ ਸਮੋਸੇ ਨਹੀਂ ਆ, ਉਹ ਇੱਕ ਇੰਜੀਨੀਅਰ ਸਮੋਸੇ ਬਣਾ ਰਿਹਾ ਜਿਹਦਾ ਨਾਮ ਵਿਪਨ ਆ। ਤੁਸੀਂ ਬੜੀ ਸੁਣ ਕੇ ਹੈਰਾਨੀ ਹੋਊਗੀ ਵੀ ਇੱਕ ਇੰਜੀਨੀਅਰ ਜਿਹੜਾ ਵਾ ਉਹ ਤੇ ਬਿਲਡਿੰਗਾਂ ਬਣਾਉਂਦੇ ਨੇ, ਉਹ ਸਮੋਸੇ ਕਿਵੇਂ ਬਣਾ ਸਕਦਾ ਵਾ? ਪਰ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਬਟਾਲਾ ਰੋਡ ਦੀਆਂ, ਜਿੱਥੇ ਕਿ ਵਿਪਨ ਮੁੰਡੇ ਨੇ ਇੰਜੀਨੀਅਰ ਕੀਤੀ ਆ। ਇੰਜੀਨੀਅਰ ਦੀ ਪੜ੍ਹਾਈ ਕਰਨ ਤੋਂ ਬਾਅਦ ਨੌਕਰੀ ਨਹੀਂ ਕੀਤੀ ਅਤੇ ਸਮੋਸੇ ਬਣਾ ਰਿਹਾ। ਸਮੋਸੇ ਵੀ ਅਜਿਹੇ ਵੀ ਜਿਹੜਾ ਤੁਸੀਂ ਕਦੀ ਖਾਧੇ ਨਹੀਂ ਹੋਣਗੇ। ਸਮੋਸੇ ਅਕਸਰ ਦੇਖਦੇ ਵੀ ਜ਼ਿਆਦਾਤਰ ਆਲੂ ਵਾਲੇ ਸਮੋਸੇ ਹੁੰਦੇ ਨੇ, ਪਰ ਇਹ ਜਿਹੜੇ ਸਮੋਸੇ ਨੇ ਇਹ ਵੱਖਰੇ ਤਰ੍ਹਾਂ ਦੇ ਸਮੋਸੇ ਨੇ ਜਿਹੜਾ ਕਿ ਪੀਜ਼ੇ ਵਰਗੇ ਨੇ।
ਤੇ ਗੱਲਬਾਤ ਕਰਾਂਗੇ, ਵਿਪਨ ਸਾਡੇ ਨਾਲ ਆ। ਵਿਪਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ punjabi lok channel.
ਨਮਸਕਾਰ ਸਰ।
ਅ, ਵਿਪਨ ਜੀ, ਕਿਸ ਤਰ੍ਹਾਂ ਤੁਹਾਨੂੰ ਕਰੀਏ, ਇੰਜੀਨੀਅਰ ਕਹੀਏ ਤੁਹਾਨੂੰ ਕਿ ਜਾਂ ਤੁਹਾਨੂੰ ਸਮੋਸਿਆਂ ਵਾਲਾ ਕਹੀਏ? ਕਿਉਂਕਿ ਤੁਸੀਂ ਸਮੋਸੇ ਬਣਾਉਣਾ ਸ਼ੁਰੂ ਕਰ ਦਿੱਤੇ ਨੇ, ਇੰਜੀਨੀਅਰ ਦੀ ਪੜ੍ਹਾਈ ਕਰਕੇ ਨੌਕਰੀ ਕਿਉਂ ਨਹੀਂ ਕੀਤੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਚੀਜ਼ ਨੂੰ।
ਸਰ, ਸਮੋਸੇ ਵਾਲਾ ਘੱਟ ਤੇ ਚਾਹ ਵਾਲਾ ਜ਼ਿਆਦਾ ਕਹਿੰਦੇ ਨੇ ਮੈਨੂੰ, ਠੀਕ ਹੈ। ਰਾਈਡਰ ਚਾਹ ਵਾਲੇ ਦੇ ਨਾਮ ਤੋਂ ਹੀ ਬੋਲਿਆ ਜਾਂਦਾ ਹੈਗਾ। ਤੇ ਇੰਜੀਨੀਅਰਿੰਗ ਵਗੈਰਾ ਤੇ ਮੇਰਾ ਕੀ ਕਹਿੰਦੇ ਸੁਪਨਾ ਹੀ ਨਹੀਂ ਹੈਗਾ ਸੀ ਕਿ ਮੈਂ ਯਾਰ ਕੁਛ ਅੱਗੇ ਜਾ ਕੇ ਕੀ ਕਹਿੰਦੇ ਮੈਂ ਅੱਗੇ ਇੱਕ ਆਫਿਸ ਬਹਿ ਕੇ ਕੰਮ ਕਰਾਂਗਾ, ਇੱਦਾਂ ਦਾ ਕੋਈ ਸੁਪਨਾ ਹੀ ਨਹੀਂ ਹੈਗਾ ਸੀ। ਮੈਂ ਇੱਕ ਆਪਣੇ ਇੱਕ ਬਿਜ਼ਨਸ ਸਟਾਰਟ ਕਰਾਂਗਾ, ਇੱਕ ਆਪਣਾ ਔਰਾ ਕ੍ਰੀਏਟ ਕਰਾਂਗਾ ਯਾਰ, ਇੱਕ ਆਪਣਾ ਹੀ ਇੱਕ ਵਧੀਆ ਜਿਹਾ ਕੀ ਕਹਿੰਦੇ ਇੱਕ ਸੈਟਲਡ ਕੀ ਕਹਿੰਦੇ ਰੈਸਟੋਰੈਂਟਸ ਖੋਲ੍ਹਾਂਗਾ, ਦੋ ਚਾਰ ਹੋਣ ਜੇ ਤੋਂ ਦਸ ਹੋ ਸਕਣ। ਅਤੇ ਇੰਜੀਨੀਅਰਿੰਗ ਤੇ ਮੇਰੇ ਡੈਡੀ ਦਾ ਸੁਪਨਾ ਹੈਗਾ ਸੀ ਕਿ ਕਹਿੰਦੇ ਇੰਜੀਨੀਅਰ ਬਣੇ, ਕਿ ਤੁਹਾਨੂੰ ਪਤਾ ਹੀ ਆ ਮਾਂ ਪਿਓ ਤਾਂ ਕਦੀ ਵੀ ਨਹੀਂ ਚਾਹੁੰਦੇ ਕਿ ਮੇਰਾ ਮੁੰਡਾ ਇੰਨੀ ਮਿਹਨਤ ਕਰੇ, ਇੰਨਾ ਸੜਕਾਂ 'ਤੇ ਖਲੋ ਕੇ ਕੋਈ ਕੰਮ ਕਰੇ। ਕਿਸੇ ਦਾ ਮੁੰਡਾ ਨਹੀਂ ਚਾਹੁੰਦਾ ਹੋਏਗਾ, ਕਿਸੇ ਦਾ ਵੀ ਪਿਓ ਨਹੀਂ ਚਾਹੁੰਦਾ ਹੋਏਗਾ ਕਿ ਕਹਿੰਦੇ ਮੁੰਡਾ ਇੱਦਾਂ ਕਰੇ। ਗਰੀਬ ਤਾਂ ਕੋਈ ਨਹੀਂ ਦੇਖਣਾ ਚਾਹੁੰਦਾ ਆਪਣੇ ਪ- ਮੁੰਡੇ ਨੂੰ। ਅਤੇ ਮੈਂ ਤਾਂ ਪਾਪਾ ਵੀ ਬੜੇ ਜ਼ਿਆਦਾ ਇੱਦਾਂ ਦੇ ਹੀ ਹੈਗੇ ਸੀ, ਅਤੇ ਮੈਂ ਚਲੋ ਸਟਰਗਲ ਕਰ ਰਿਹਾ ਵਾਂ ਅਤੇ ਅੱਗੇ ਵੀ ਕਰਦਾ, ਜਿੰਨੀ ਟਾਈਮ ਲੱਗੇਗਾ ਦਊਂਗਾ, ਮਿਹਨਤ ਦਊਂਗਾ, ਕੰਮ ਨੂੰ ਟਾਈਮ ਦਊਂਗਾ ਅਤੇ ਜਿੰਨਾ ਹੋ ਸਕੇ ਅੱਗੇ ਵੱਧ ਸਕਾਂ।
ਪਰ ਕੀ ਲੱਗਦਾ ਨੀ ਵਿਪਨ ਜੀ, ਹਮੇਸ਼ਾ ਕਹਿੰਦਾ ਵੀ ਮਾਂ ਪਿਓ ਸੁਪਨੇ ਜਿਹੜੇ ਨੇ ਪੂਰੇ ਕਰਨੇ ਚਾਹੀਦੇ ਨੇ ਬੱਚਿਆਂ ਨੂੰ, ਕਿਉਂਕਿ ਮਾਂ ਪਿਓ ਹਮੇਸ਼ਾ ਸੁਪਨੇ ਦੇਖਦੇ ਨੇ ਵੀ ਸਾਡੇ ਬੱਚੇ ਵੱਡੇ ਅਫਸਰ ਬਣ, ਚਾਹੇ ਇੰਜੀਨੀਅਰ ਬਣ, ਚਾਹੇ ਡੀਸੀ ਬਣ, ਚਾਹੇ ਪੁਲਿਸ ਵਿੱਚ ਵੱਡੇ ਅਫਸਰ ਬਣ। ਤੁਹਾਡੇ ਪਿਤਾ ਨੇ ਸੁਪਨਾ ਦੇਖਿਆ ਸੀ ਵੀ ਵਿਪਨ ਜਿਹੜਾ ਵਾ ਉਹ ਇੱਕ ਇੰਜੀਨੀਅਰ ਬਣੇ। ਇੰਜੀਨੀਅਰ ਦੀ ਤੁਸੀਂ ਪੜ੍ਹਾਈ ਕਰ ਲਈ, ਡਿਗਰੀ ਤੁਸੀਂ ਲੈ ਲਈ ਆ, ਗਾ ਨੌਕਰੀ ਕਿਉਂ ਨਹੀਂ ਕੀਤੀ? ਅਸੀਂ ਦੇਖਿਆ ਤੁਸੀਂ ਸਮੋਸਿਆਂ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਪਹਿਲਾਂ ਤੁਸੀਂ ਚਾਹ ਵਾਲੇ ਰਾਈਡਰ ਬਣੇ ਸੀ, ਚਾਹ ਵਾਲੇ ਬੜੇ ਮਸ਼ਹੂਰ ਰਹੇ ਸੀ ਅੰਮ੍ਰਿਤਸਰ 'ਚ, ਕੁੱਲੜ ਵਾਲੀ ਚਾਹ ਲਿਆਂਦੀ ਸੀ। ਹੁਣ ਤੁਸੀਂ ਸਮੋਸੇ ਲਿਆਂਦੇ ਨੇ, ਉਹ ਵੀ ਬਿਨਾਂ ਆਲੂ ਤੋਂ। ਅਸੀਂ ਦੇਖਿਆ ਸਮੋਸੇ ਸਾਡੇ ਪੰਜਾਬ ਦੀ ਗੱਲ ਕਰੀਏ ਆਲੂ ਵਾਲੇ ਸਮੋਸੇ ਕਿਹਾ ਜਾਂਦਾ, ਪਰ ਤੁਸੀਂ ਅੱਜ ਹਰੇ ਸਮੋਸੇ ਲੈ ਕੇ ਆਏ ਹੋ। ਇਹ ਨਵੀਂ ਨਵੀਂ ਵੈਰਾਈਟੀ ਕਿੱਥੋਂ ਲੈ ਕੇ ਰੋਜ਼ ਲੈ ਕੇ ਆਉਂਦੇ ਹੋ?
ਸਰ, ਇੱਕ ਕਹਿ ਤੇ ਰਿਹਾ ਵਾਂ ਕੀ ਕਹਿੰਦੇ ਆ, ਅਨਪੜ੍ਹ ਤਾਂ ਹੈ ਨਹੀਂ ਆ, ਦਿਮਾਗ ਜੇ ਪੜ੍ਹਾਈ ਨੂੰ ਜਿਹੜਾ ਪੜ੍ਹਾਈ ਲਿਖ ਲਿਖ ਕੀਤੀ ਹੈ ਮੈਂ, ਅਤੇ ਉਹ ਚੀਜ਼ ਮੈਂ ਕੀ ਕਹਿੰਦੇ ਉਹ ਇੱਥੇ ਵਰਤ ਰਿਹਾ ਵਾਂ। ਜੋ ਕੀ ਕਹਿੰਦੇ ਚਾਰੇ ਬੰਨੇ ਕੀ ਕਹਿੰਦੇ ਹਰ ਕੋਈ ਜਿਹੜਾ ਬੰਦਾ ਹੈਗਾ ਵਾ ਆਲੂ ਵਾਲਾ ਵੇਚ ਰਿਹਾ ਵਾ, ਮੇ ਵੀ ਕੀ ਕਹਿੰਦੇ ਕੁਝ ਹੋਰ ਵੀ ਵੇਚ ਰਿਹਾ ਹੋਵੇ, ਕਈ ਚੀਜ਼ਾਂ ਮੈਂ ਨਾ ਕੁਛ ਐਡ ਔਨ ਕਰ ਸਕਾਂ, ਲੋਕਾਂ ਨੂੰ ਕੁਝ ਨਵਾਂ ਖਿਲਾ ਸਕਾਂ। ਹੁਣ ਲ- ਅੱਜ ਦੀ ਡੇਟ ਦੇ ਵਿੱਚ ਪੀਜ਼ਾ ਪੀਜ਼ੇ ਪੀਜ਼ੇ ਵਗੈਰਾ ਮਿਲਦੇ ਹੈਗੇ ਆ ਲੋਕੀ, ਅ, ਮੈਂ ਕਹਿੰਦਾ middle class, lower middle class ਨਹੀਂ ਜਾਂਦੇ, ਬਹੁਤ ਘੱਟ ਜਾਂਦੇ ਹੈਗੇ। ਮੈਂ ਬੋਲਾ ਕੁਝ ਸਸਤੇ ਦੇ ਵਿੱਚ ਵਧੀਆ ਚੀਜ਼ ਦੇ ਸਕਾਂ। ਅਤੇ ਸਮੋਸਾ ਹੈਗਾ ਇੱਕ ਇਹੋ ਜਿਹਾ ਜਿਵੇਂ ਜੇ ਮੇਰੇ ਕੋਲ ਚਾਰ ਪੰਜ ਤਰ੍ਹਾਂ ਦੇ ਹੈਗੇ ਨੇ, ਅਤੇ ਇੱਕ ਪੀਜ਼ਾ ਸਮੋਸਾ ਹੋ ਗਿਆ, ਪਾਲਕ ਪਨੀਰ ਸਮੋਸਾ ਹੋ ਗਿਆ, ਚੀਜ਼ ਕੋਰਨ ਸਮੋਸਾ ਹੋ ਗਿਆ ਅਤੇ ਮਸ਼ਰੂਮ ਮਸ਼ਰੂਮ ਸਮੋਸਾ ਹੋ ਗਿਆ। ਹੋਰ ਵੀ ਕਈ ਵਰਾਇਟੀਜ਼ ਆਉਂਦੀ ਰਹੇਗੀ, ਤੁਹਾਨੂੰ ਖਾਣ ਨੂੰ ਵੀ ਮਿਲੇਗਾ। ਅਤੇ ਹੋਰ ਮੈਂ ਤਾਂ ਇਹੀ ਕਹੂੰਗਾ ਕਿ ਯਾਰ ਸੋ ਚਾਹ ਵਾਲਾ ਤਾਂ ਕਹਿੰਦੇ ਰਹੇ, ਹੁਣ ਚਾਹ ਦੇ ਨਾਲ ਮੈਂ ਕੁਛ ਅਲੱਗ ਆਲਟਰਨੇਟ ਕੁਛ ਲੈ ਕੇ ਆਇਆ ਵਾਂ ਅਤੇ ਲੋਕਾਂ ਨੂੰ ਪਸੰਦ ਆ ਸਕੇ।
ਮੈਨੂੰ ਲੱਗਦਾ ਨਹੀਂ ਵੀ ਲੈ- ਲੱਗਦਾ ਵੀ ਇਹ ਪੜ੍ਹੇ ਲਿਖਿਆਂ ਦੇ ਸਮੋਸੇ ਨੇ, ਖਾਸ ਕਰਕੇ ਜਿਹੜਾ ਤੁਸੀਂ ਇੰਜੀਨੀਅਰਿੰਗ ਕੀਤੀ ਆ, ਤੁਹਾਡੀ ਪੜ੍ਹਾਈ ਜਿਹੜੀ ਆ ਉਹ ਬਿਲਡਿੰਗਾਂ ਬਣਾਉਂਦੀ ਸੀ, ਪਰ ਅਸੀਂ ਦੇਖਿਆ ਪਰ ਤੁਸੀਂ ਸਮੋਸਿਆਂ 'ਚ ਵੀ ਬੜੀ ਮਾਹਰ ਆ। ਤੁਸੀਂ ਸਮੋਸੇ ਵੀ ਚਾਰ ਪੰਜ ਤਰ੍ਹਾਂ ਦੇ ਸਮੋਸੇ ਗਿਣਾਤੇ ਆ। ਖਾਸ ਕਰਕੇ ਸਾਡੇ ਪੰਜਾਬ ਦੀ ਗੱਲ ਕਰੀਏ, ਇੱਥੇ ਸਿਰਫ ਆਲੂ ਵਾਲੇ ਸਮੋਸੇ ਗਿਣੇ ਜਾਂਦੇ ਨੇ, ਵੱਧ ਤੋਂ ਵੱਧ ਪਨੀਰ ਵਾਲੇ ਸਮੋਸੇ, ਪਰ ਤੁਸੀਂ ਤੇ ਵਰਾਇਟੀਆਂ ਬੜੀਆਂ ਸਮੋਸੇ ਗਿਣਾਤੀਆਂ। ਜਿੱਥੇ ਇੰਜੀਨੀਅਰਿੰਗ ਦੀ ਪੜ੍ਹਾਈ ਕੀਤੀ ਆ, ਮੈਨੂੰ ਤਾਂ ਤੁਸੀਂ ਸਮੋਸਿਆਂ ਦੀ ਵੀ ਤੁਸੀਂ ਬੜੀ ਪੜ੍ਹਾਈ ਕੀਤੀ ਹੈ, ਜਿਹੜੇ ਸਮੋਸੇ ਵੱਖ-ਵੱਖ ਤਰ੍ਹਾਂ ਦੇ ਤੁਸੀਂ ਲੈ ਕੇ ਜਾਂਦੇ ਜੀ।
ਸਰ, ਇੰਜੀਨੀਅਰਿੰਗ ਤਾਂ ਚਲੋ ਆਹੀ ਕੰਮ ਆ ਗਏ ਨਾ, ਅਗਰ ਉਹ ਤੇ ਬਿਲਡਿੰਗ ਬਣਾ ਰਿਹਾ, ਮੈਂ ਸਮੋਸਾ ਬਣਾ ਰਿਹਾ। ਉਹ ਵੀ ਇਹ ਇੱਕ ਦਿਮਾਗ ਨਾਲ ਆਇਆ, ਤਰੀਕੇ ਨਾਲ ਬਣਾ ਰਿਹਾ, ਹੁਣ ਉਹਦੇ ਵਿੱਚ ਮਟੀਰੀਅਲ ਭਰ ਰਿਹਾ, ਹਰ ਤਰੀਕੇ ਦੇ ਮਟੀਰੀਅਲ ਭਰ ਰਿਹਾ। ਉਹ ਕੀ ਕਹਿੰਦੇ ਆ ਦਿਮਾਗ ਮੇ ਵੀ ਸ਼ਾਇਦ ਮੈਂ ਨਹੀਂ ਕੀਤਾ ਹੁੰਦਾ ਜਾਂ ਫਿਰ ਕਿਸੇ ਆਫਿਸ 'ਤੇ ਬੈਠ ਰਿਹਾ ਹੁੰਦਾ, ਮੈਨੂੰ ਨਹੀਂ ਮਜ਼ਾ ਆਉਂਦਾ ਕਿ ਮੈਂ ਯਾਰ ਕੰਮ ਕਰ ਰਿਹਾ, ਮੈਨੂੰ ਚਾਰ ਲੋਕੀ ਮਿਲ ਰਹੇ ਨੇ ਇੱਥੇ ਅਤੇ ਤੁਸੀਂ ਮਿਲ ਰਹੇ ਹੋ, ਹੋਰ ਵੀ ਲੋਕੀ ਆ ਕੇ ਮਿਲ ਰਹੇ ਨੇ। ਮੈਂ ਇੱਕ ਆਫਿਸ ਦੇ ਦਾਇਰੇ 'ਚ ਨਹੀਂ ਰਹਿ ਸਕਦਾ ਹੈਗਾ। ਇੱਕ ਰਾਈਡਰ ਬੰਦਾ ਕਿੱਥੇ ਤੇ ਕਿੰਨਾ ਕੁ ਬੰਨ ਕੇ ਰਹਿ ਸਕਦਾ ਹੈਗਾ ਵਾ। ਅਤੇ ਮੈਂ ਚਾਹੁੰਦਾ ਕਿ ਮੈਂ ਲੋਕਾਂ ਨਾਲ ਮਿਲਾਂ, ਲੋਕਾਂ ਨਾਲ ਗੱਲ ਕਰਾਂ, ਲੋਕਾਂ ਦੇ ਦੇ ਬਾਰੇ ਜਾਣਾਂ, ਉਹ ਮੇਰੇ ਤੋਂ ਕੁਝ ਜਾਣਨ, ਮੈਂ ਉਹਨਾਂ ਤੋਂ ਸਿੱਖਾਂ, ਜ਼ਿੰਦਗੀ ਦੇ ਸਿੱਖਣ 'ਚ ਲੱਗੇ। ਮਗਰ ਇੱਥੇ ਜਿਹੜੀ ਜਗ੍ਹਾ ਹੈ ਨਾ, ਜਿਸ ਜਗ੍ਹਾ ਦੇ ਵਿੱਚ ਮੈਂ ਚਾਹੇ ਭਾਵੇਂ ਕਿਤੇ ਵੀ ਕੰਮ ਕਰਦਾ ਰਿਹਾ, ਜੋਬ ਤਾਂ ਅੱਜ ਤੱਕ ਕੀਤੀ ਨਹੀਂ ਹੈ, ਮਗਰ ਜਿੱਥੇ ਜਿੱਥੇ ਮੈਂ ਕੀ ਕਹਿੰਦੇ ਕੰਮ ਕਰਦਾ ਰਿਹਾ ਵਾਂ, ਆਪਣਾ ਆਪਣਾ ਸੈਟਅਪ ਲਾਉਂਦਾ ਰਿਹਾ, ਮੈਂ ਉਸ ਜਗ੍ਹਾ ਦੇ ਵਿੱਚ ਇੱਕ ਕਾਲਜ ਲਾਈਫ ਜ਼ਿੰਦਗੀ ਜੀ ਹੈ ਕਿ ਆਹ ਨਹੀਂ ਹੈ ਯਾਰ ਕਿ ਮੈਨੂੰ ਆਹ ਨਹੀਂ ਮਜ਼ਾ ਆ ਰਿਹਾ ਕਿ ਮੈਂ ਕੰਮ ਕਰ ਰਿਹਾ। ਮੈਨੂੰ ਮਜ਼ਾ ਆਉਂਦਾ ਕੰਮ ਕਰਨ ਦੇ ਵਿੱਚ, ਬਹੁਤ ਮਜ਼ਾ ਆ ਰਿਹਾ ਹੈ।
ਪਰ ਗੱਲ ਕਰੀ ਵਿਪਨ ਜੀ, ਹਮੇਸ਼ਾ ਸੁਪਨਾ ਹੁੰਦਾ ਵਾ ਰਿਸ਼ਤੇਦਾਰ ਭੈਣ ਭਰਾ ਦਾ ਵੀ ਵੀ ਸਾਡਾ ਜਿਹੜਾ ਬੱਚਾ ਵਾ, ਸਾਡਾ ਭਣੇਵਾਂ, ਸਾਡਾ ਭਤੀਜਾ ਜਿਹੜਾ ਉਹ ਵਧੀਆ ਪੜ੍ਹਾਈ ਕਰੇ, ਵਧੀਆ ਅਫਸਰ ਬਣੇ। ਜਿਵੇਂ ਮੈਂ ਗੱਲ ਕੀਤੀ ਆ, ਇੰਜੀਨੀਅਰ ਦੀ ਪੜ੍ਹਾਈ ਕੀਤੀ ਆ, ਲੋਕ ਵੀ ਕਹਿੰਦੇ ਹੋਣਗੇ ਵੀ ਸਾਡਾ ਭਤੀਜਾ ਵਾ, ਸਾਡਾ ਭਣੇਵਾਂ ਵਾ। ਪਰ ਜਦੋਂ ਤੁਸੀਂ ਸਮੋਸਿਆਂ ਬਣਾਉਣ ਦਾ ਕੰਮ ਕਰਨਾ ਸ਼ੁਰੂ ਕੀਤਾ ਸੀ, ਫਿਰ ਰਿਸ਼ਤੇਦਾਰ ਦਾ ਕੀ ਕਹਿਣਾ ਸੀ, ਰਿਸ਼ਤੇਦਾਰ ਦਾ ਕੀ ਰਿਐਕਸ਼ਨ ਸੀ? ਚੰਗਾ ਸਮਝਦੇ ਸੀ ਕਿ ਜਾਂ ਮਾੜਾ ਸਮਝਦੇ ਸੀ ਫਿਰ?
ਸਰ, ਰਿਸ਼ਤੇਦਾਰ ਤੇ ਤੁਹਾਨੂੰ ਪਤਾ ਕੌਣ ਕੌਣ ਕਹੇਗਾ ਯਾਰ ਕੀ ਕਹਿੰਦੇ ਇਹਨੇ। ਮੇਰੇ ਫਾਦਰ ਸਾਹਿਬ ਕੀ ਕਹਿੰਦੇ ਰਿਟਾਇਰਡ ਰਿਟਾਇਰ ਹੈਗੇ ਆ ਬਿਜਲੀ ਬੋਰਡ ਡਿਪਾਰਟਮੈਂਟ ਤੋਂ, ਅਤੇ ਕਾਫੀ ਅੱਛੇ ਕੀ ਕਹਿੰਦੇ, ਮੈਂ ਵੀ ਵਧੀਆ ਘਰੋਂ ਆ, ਮੈਂ ਤਾਂ ਹੈ ਨਹੀਂ ਕਿ ਇੱਥੋਂ ਉੱਠਿਆ ਵਾਂ, ਕੁਛ ਨਹੀਂ ਹੈਗਾ ਵਾ। ਅਤੇ ਮਗਰ ਨਾ ਮ ਜਿਹੜੇ ਕਿ ਰਿਸ਼ਤੇਦਾਰ, ਤਾਇਆ, ਚਾਚਾ, ਸਾਰੇ ਪਾਪਾ ਤੱਕ ਆਹ ਚੀਜ਼ ਨੂੰ ਕਹਿੰਦੇ ਯਾਰ ਕਿਉਂ ਕਰ ਰਿਹਾ ਵਾਂ ਆਪਣੀ, ਮੈਂ ਕਿਤੇ ਜੋਬ ਕਰ ਜਾ ਕੇ, ਕੀ ਕਹਿੰਦੇ ਵਧੀਆ ਪੜ੍ਹਿਆ ਹੈਗਾ ਵਾਂ ਅਤੇ ਜੋਬ ਕਰ ਕਿਤੇ ਜਾ ਕੇ। ਅਤੇ ਮੈਂ ਬੋਲਿਆ ਨਹੀਂ ਪਾਪਾ, ਮੈਂ ਜੋਬ ਨਹੀਂ ਕਰਨਾ, ਮੈਂ ਇੱਕ ਚੀਜ਼ ਨੂੰ ਨਾ ਜੇ ਮੈਂ ਸਟਾਰਟ ਕੀਤਾ ਹੈ ਨਾ ਤਾਂ ਮੈਨੂੰ ਹੀ ਚ ਅੱਗੇ ਲੈ ਕੇ ਜਾਊਂਗਾ, ਚਾਹੇ ਸੌ ਲੋਕੀ ਗੱਲਾਂ ਕਰਦੇ ਰਹਿਣ ਕਿ ਨਹੀਂ ਕਰ ਪਾ ਰਿਹਾ, ਤੋੜ ਰਹੇ ਆ ਮੈਨੂੰ, ਕੀ ਕਹਿੰਦੇ ਆ, ਟੀਚਰਾਂ ਕਰ ਰਹੇ ਨੇ, ਮਗਰ ਮੈਨੂੰ ਫਰਕ ਨਹੀਂ ਪੈਂਦਾ। ਮੈਨੂੰ ਨਾ ਆਪਣੀ ਮਿਹਨਤ ਦਾ, ਮੈਨੂੰ ਆਪਣੇ ਹੱਥ ਦਾ ਹੈਗਾ ਵਾ, ਮੈਂ ਆਪਣੀ ਮਿਹਨਤ ਦਾ ਖਾਣਾ ਹੈਗਾ ਅਤੇ ਮਿਹਨਤ ਕਰਨੀ ਕੀ ਹੈ, ਜਿੰਨਾ ਮਿਹਨਤ ਕਰ ਸਕੇ, ਰੱਬ ਜਿੰਨੀ ਮਿਹਨਤ ਕਰਾ ਸਕੇ, ਮੈਂ ਮਿਹਨਤ ਕਰ ਸਕਾਂ, ਜਦ ਤੱਕ ਪੈਰ ਹੱਥ ਹੈਗੇ ਨਾ, ਮੈਂ ਉਹ ਤੋਂ ਮਿਹਨਤ ਕਰਦਾ ਰਹੂੰਗਾ ਜਦੋਂ ਤੱਕ ਇਹ ਕਾਮਯਾਬ ਹੋਣਾ ਹੈ। ਇਹਨੂੰ ਇੱਕ ਤੋਂ ਨਾ ਮੈਂ ਸੌ ਬਣਾਉਣਾ ਹੈ, ਉਹ ਕਿੱਦਾਂ ਬਣਾਉਣਾ ਹੈ ਉਹ ਉਹ ਦਿਮਾਗ ਹੈਗਾ ਵਾ, ਮਗਰ ਮਿਹਨਤ ਤੇ ਲੋਕਾਂ ਨੂੰ ਜੋੜ ਕੇ ਬਣਾ ਸਕਦਾ ਵਾਂ, ਨਾ ਕਿ ਕਿਸੇ ਹੋਰ ਦੇ ਨਾਲ।
ਪਰ ਗੱਲ ਕਰੀ ਵਿਪਨ ਜੀ, ਹਮੇਸ਼ਾ ਅਸੀਂ ਦੇਖਦੇ ਵੀ ਤੁਹਾਡੇ ਫਰੈਂਡ ਸਰਕਲ ਹੋਣਗੇ, ਤੁਹਾਡੇ ਯਾਰ ਦੋਸਤ ਹੋਣਗੇ, ਜਿਹੜਾ ਤੁਸੀਂ ਇੰਜੀਨੀਅਰਿੰਗ ਕੀਤੀ ਕਾਲਜ ਵਿੱਚ, ਉਹਨਾਂ ਨਾਲ ਜਾ ਕੇ ਤੁਸੀਂ ਜਦੋਂ ਪੜ੍ਹਾਈ ਕੀਤੀ ਸੀ, ਅੱਜ ਉਹ ਮੈਨੂੰ ਲੱਗਦਾ ਵੱਡੇ ਵੱਡੇ ਕਾਲਜਾਂ ਵਿੱਚ ਜਾਂ ਵੱਡੇ ਵੱਡੇ ਅਫਸਰਾਂ ਅਹੁਦਿਆਂ 'ਤੇ ਇੰਜੀਨੀਅਰ ਬਣ ਗਏ ਹੋਣਗੇ, ਤੁਹਾਨੂੰ ਫੋਨ ਵੀ ਕਰਦੇ ਹੋਣਗੇ, ਤੁਹਾਨੂੰ ਯਾਦ ਵੀ ਕਰਦੇ ਹੋਣਗੇ। ਅੱਜ ਜਦੋਂ ਲੰਘਦੇ ਹੋਣਗੇ ਕਿਤੇ, ਉਹ ਕਹਿ ਦਿੰਦੇ ਵੀ ਵਿਪਨ ਤੇ ਬੜਾ ਹੁਸ਼ਿਆਰ ਸੀ ਪੜ੍ਹਾਈ 'ਚੋਂ, ਇੰਜੀਨੀਅਰ ਦੀ ਡਿਗਰੀ ਬੜੀ ਵਧੀਆ ਕੀਤੀ, ਪਰ ਨੌਕਰੀ ਕਰਨ ਦੀ ਬਜਾਏ ਸਮੋਸੇ ਬਣਾ ਰਿਹਾ ਵੀ ਵੱਖ-ਵੱਖ ਤਰ੍ਹਾਂ ਦੇ। ਫਿਰ ਉਹਨਾਂ ਦਾ ਕੀ ਕਹਿਣਾ ਤੁਹਾਡੇ ਬਾਰੇ?
ਮੈਂ ਤੇ ਯਾਰ ਦੋਸਤ ਵੀ ਆਉਂਦੇ ਕਈ ਕਈਆਂ ਕੋ ਅੱਜ ਦੀ ਡੇਟ ਦੇ ਵਿੱਚ ਜਿਹੜੇ ਕਰਕੇ ਮੇਰੇ ਨਾਲ ਮੇਰੇ ਨਾਲ ਹੀ ਪੜ੍ਹੇ ਹੀ ਆ, ਗ- ਉਹਨਾਂ ਨੇ ਗੱਡੀਆਂ ਲੈ ਲਈਆਂ, ਸਭ ਕੁਝ ਲੈ ਲਿਆ ਉਹਨਾਂ ਨੇ। ਮੈਂ ਵੀ ਕੀ ਕਹਿੰਦੇ ਆ, ਉਹਨਾਂ ਨੇ ਉਸ ਔਰਾ ਕ੍ਰੀਏਟ ਕਰ ਲਿਆ ਵਾ ਆਪਣੇ ਲਈ ਤੇ ਕਾਫੀ ਅੱਛਾ ਅਚੀਵਮੈਂਟ ਵੀ। ਕਈ ਤੇ ਬਹੁਤ ਜ਼ਿਆਦਾ ਮੇਰੇ ਤੋਂ ਹੀ ਥੱਲੇ ਚੱਲ ਗਏ ਨੇ, ਮਗਰ ਮੈਂ ਆਪ- ਮੈਂ ਭਾਵੇਂ ਗੱਡੀ ਲਈ ਹੈ ਕਿ ਨਹੀਂ ਲਈ ਹੈ, ਕੁਝ ਨਹੀਂ ਹੈਗਾ, ਭਾਵੇਂ ਹੈ ਕਿ ਨਹੀਂ ਹੈ, ਮੈਨੂੰ ਕੋਈ ਫਰਕ ਨਹੀਂ। ਮਗਰ ਮੈਨੂੰ ਨਾ ਇਹ ਹੈਗਾ ਵਾ, ਯਾਰੀ ਦੋਸਤੀ ਚਲੋ ਠੀਕ ਹੈ, ਬਹੁਤ ਕੁਝ ਕਹਿੰਦੀ ਹੈਗੀ ਹੈ, ਮੈਨੂੰ ਲੈਣਾ ਦੇਣਾ ਹੀ ਨਹੀਂ ਹੈ। ਕਹਿ ਲੈਣ ਯਾਰ, ਕੁਝ ਵੀ ਕਹਿਣ, ਮੈਨੂੰ ਕੋਈ ਨਹੀਂ ਫਰਕ ਪੈਂਦਾ। ਘਰ ਦੇ ਕਹਿਣ, ਕੁਝ ਨਹੀਂ ਫਰਕ ਪੈਂਦਾ, ਕੁਝ ਵੀ ਕਹਿਣ, ਮੈਨੂੰ ਆਪਣਾ ਕੰਮ ਕਰਨਾ।
ਪਰ ਕੀ ਲੱਗਦਾ ਨਹੀਂ ਵੀ ਜੇ, ਮੇਰੀ ਗੱਲ ਸੁਣ ਵਿਪਨ ਜੀ, ਲੱਗਦਾ ਨਹੀਂ ਵੀ ਜੇਕਰ ਸਮੋਸੇ ਹੀ ਬਣਾਉਣੇ ਸੀ ਤੇ ਇੰਜੀਨੀਅਰ ਦੀ ਪੜ੍ਹਾਈ ਨਾ ਕਰਦੇ, ਸਮਾਂ ਵੀ ਖਰਾਬ ਕੀਤਾ, ਪੈਸੇ ਵੀ ਖਰਾਬ ਕੀਤੇ ਮਾਂ ਪਿਓ ਦਾ, ਸੁਪਨਾ ਵੀ ਜਿਹੜਾ ਸੀ ਲੱਗਦਾ ਉਹਨਾਂ ਦਾ ਇੰਜੀਨੀਅਰ ਬਣਾਉਣ ਦਾ, ਉਹ ਸੁਪਨਾ ਵੀ ਕਿਤੇ ਚੱਕਣਾ ਸ਼ੁਰੂ ਹੋ ਗਿਆ?
ਤੇ
ਕੀ ਲੱਗਦਾ ਨਹੀਂ ਸੀ ਵੀ ਸ਼ੁਰੂ ਤੋਂ ਸਮੋਸੇ ਬਣਾਉਣਾ ਸ਼ੁਰੂ ਕੰਮ ਕਰ ਦਿੰਦੇ, ਨਾ ਇੰਜੀਨੀਅਰ ਦੀ ਪੜ੍ਹਾਈ ਕਰਦੇ?
ਮੰਮੀ ਪਾਪਾ ਦਾ ਤਾਂ ਚਲੋ ਸੁਪਨਾ ਹੈਗਾ ਸੀ, ਮੈਂ ਤਾਂ ਉਹ ਪੂਰਾ ਕਰਨਾ ਹੈਗਾ ਸੀ। ਚਲੋ ਮੈਂ ਇੰਜੀਨੀਅਰਿੰਗ ਕਰ ਲਈ ਹੈ, ਚਲੋ ਮੈਂ ਉਹਨਾਂ ਦਾ ਸੁਪਨੇ ਪੂਰਾ ਕਰ ਪੂਰਾ ਕਰਨ ਨੂੰ ਮੈਂ ਰਹਿ ਗਿਆ। ਮੈਂ ਕਰਨਾ ਵੀ ਹੈਗਾ ਸੀ, ਮਗਰ ਮੇਰਾ ਇੱਕ ਬੰਦਿਸ਼ ਨਹੀਂ ਹੁੰਦੀ ਸੀ ਮੇਰੇ ਕੋਲ, ਮੈਂ ਬੰਦਿਸ਼ 'ਚ ਨਹੀਂ ਰਹਿਣਾ ਹੈਗਾ ਵਾ। ਤੇ ਮੈਂ ਪਾਪਾ ਨੂੰ ਕਹਿ ਤਾ, ਪਾਪਾ ਨਹੀਂ ਕਰਨਾ, ਮੈਂ ਮੈਂ ਕਰਨਾ ਆਪਣਾ ਕੰਮ ਹੈ। ਮੈਨੂੰ ਮੈਂ ਉਹਨਾਂ ਨੂੰ ਕਹਿੰਦਾ ਐਚ ਐਮ ਕਰਨੀ, ਮੈਂ ਐਚ ਐਮ ਕਰਾ ਦਿਓ, ਮੈਂ ਸ਼ੈਫ ਕਰ ਸ਼ੈਫ ਦੇ ਲਾਈਨ ਦੇ ਵਿੱਚ ਜਾਣਾ। ਤਾਂ ਹੱਥ ਮੈਂ ਘਰੇ ਵੀ ਖਾਣਾ ਬਣਾਉਂਦਾ ਰਹਿੰਦਾ ਸੀ, ਸਵੇਰੇ ਉੱਠ ਕੇ ਵੀ ਮਨ ਕਰਦਾ ਹੈਗਾ, ਮੈਨੂੰ ਕੰਮ ਕਰਨ ਦਾ ਮਨ ਕਰਦਾ ਹੈਗਾ।
ਮਤਲਬ ਕਹਿ ਸਕਦੇ ਵੀ ਜੇਕਰ ਬੱਚੇ ਦੀ ਜਿਹੜੀ ਲਾਈਨ ਹੋਵੇ, ਬੱਚੇ ਨੂੰ ਮਾਂ ਪਿਓ ਨੂੰ ਪੁੱਛਣਾ ਚਾਹੀਦਾ ਵੀ ਭਾਈ ਤੂੰ ਕਰਨਾ ਕੀ ਆ। ਜਿਸ ਬੱਚੇ ਦਾ ਇੰਟਰਸਟ ਹੋਵੇ ਕੰਮ 'ਚ, ਉਸ ਲਾਈਨ 'ਚ ਬੱਚੇ ਨੂੰ ਪਾਉਣਾ ਚਾਹੀਦਾ। ਬੱਚੇ ਨਾਲ ਜ਼ਬਰਦਸਤੀ ਜਾਂ ਬੱਚੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਇਹ ਗੱਲ ਸੱਚਾਈ ਹੈ?
ਨਹੀਂ, ਵੈਸੇ ਮੰਮੀ ਪਾਪਾ ਇਹ ਸੱਚਾਈ ਹੈ ਕਿ ਇਹਦੇ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ ਹੈ, ਕਿ ਜੋ ਕਰਨਾ ਚਾਹੇ ਕਰ ਲੈਣ ਦੋ ਯਾਰ, ਕੀ ਫਾਇਦਾ, ਸ਼ਾਇਦ ਉਹ ਤੋਂ ਵਧੀਆ ਕਰ ਲੇ।
ਬਿਲਕੁਲ।
ਤੁਹਾਡੇ ਕਹਿਣ ਨਾਲ ਉਹਨੇ ਆਪਣੇ ਤੁਹਾਡੇ ਕਹਿਣ ਨਾਲ ਤਾਂ ਕਰ ਲਿਆ ਵਾ, ਮਗਰ ਉਹ ਆਪਣੇ ਬਲਦੂ ਬਲਬੂਤੇ ਹੀ ਆਪਣੇ ਸਟੈਂਡ ਖੁਦ ਲੈ ਸਕਦਾ ਨਾ। ਮਾਪੇ ਨੂੰ ਮੈਂ ਨਹੀਂ ਚਾਹੁੰਦਾ ਕਿ ਇਹਦੇ ਮੰਮੀ ਪਾਪਾ ਨੂੰ ਕਦੇ ਕੋਈ ਵੀ ਮੰਮੀ ਪਾਪਾ ਨੂੰ ਇਹ ਚੀਜ਼ ਕਰਨੀ ਚਾਹੀਦੀ ਕਿ ਯਾਰ ਤੂੰ ਆਹ ਨਹੀਂ ਆਹ ਕਰਨਾ ਹੈਗਾ, ਜਿੰਨਾ ਰੋਕੋਗੇ ਉਹਨੇ ਉਹ ਕਰਨਾ। ਤੇ ਮੈਂ ਤਾਂ ਇਹ ਚਾਹੂੰਗਾ ਕਿ ਕਹਿੰਦੇ ਮੇਰੇ ਮੰਮੀ ਪਾਪਾ ਨੇ ਉਸ ਤੋਂ ਬਾਅਦ ਐਂ ਪੂਰੇ ਹੁਣ ਮੰਮੀ ਪਾਪਾ ਇੰਨਾ ਖੁਸ਼ ਹੈਗੇ ਆ, ਵਧੀਆ ਜਾ ਰਿਹਾ ਵਾਂ, ਵਧੀਆ ਖਾ ਰਿਹਾ ਵਾਂ, ਆ ਰਿਹਾ ਵਾਂ, ਮਿਹਨਤ ਕਰ ਰਿਹਾ ਵਾਂ। ਉਹਨਾਂ ਨੂੰ ਹੁਣ ਨਾ ਵੱਡੇ ਪਾਪਾ ਜੀ ਹੈਗੇ ਆ ਮੇਰੇ, ਉਹ ਕਹਿੰਦੇ ਨੇ ਕੁਛ ਤੇ ਕਰ ਰਿਹਾ ਵਾ, ਮੇਰਾ ਮੁੰਡਾ ਦੇਖ ਲਓ ਕੁਝ ਨਹੀਂ ਕਰ ਰਿਹਾ, ਮੇਰੇ ਪਿਓ ਖਾਈ ਜਾਂਦਾ, ਘੁੰਮੀ ਜਾਂਦਾ, ਕੁਝ ਤੇ ਕਰ ਰਿਹਾ ਤੇਰਾ ਮੁੰਡਾ, ਕਿ ਮਿਹਨਤ ਕਰ ਰਿਹਾ ਵਾ, ਕਿਸੇ ਦਾ ਖਾ ਤੇ ਨਹੀਂ ਰਿਹਾ।
ਪਰ ਗੱਲ ਕਰੀ ਵਿਪਨ ਜੀ, ਭਲਕੇ ਵਿਆਹ ਵੀ ਕਰਨਾ ਵਾ, ਜਦੋਂ ਕੁੜੀ ਵਾਲੇ ਪੁੱਛਣਗੇ ਵੀ ਮੁੰਡਾ ਕੀ ਕਰਦਾ ਵਾ, ਤੇ ਘਰ ਦੇ ਕਹਿਣਗੇ ਵੀ ਮੁੰਡਾ ਇੰਜੀਨੀਅਰ ਕੀਤੀ, ਇੰਜੀਨੀਅਰ ਡਿਗਰੀ ਕੀਤੀ ਆ, ਤੇ ਫਿਰ ਪੁੱਛਣਗੇ ਨੌਕਰੀ ਕਿਉਂ ਨਹੀਂ ਕੀਤੀ? ਜਦੋਂ ਪਤਾ ਲੱਗੂ ਭਾਈ ਨੌਕਰੀ ਨਹੀਂ ਕਰ ਰਿਹਾ, ਮੁੰਡਾ ਸਮੋਸੇ ਬਣਾ ਰਿਹਾ ਵਾ ਬਟਾਲਾ ਰੋਡ ਤੇ ਵੱਖ-ਵੱਖ ਤਰ੍ਹਾਂ ਦੇ, ਕੀ ਲੱਗਦਾ ਫਿਰ ਰਿਸ਼ਤੇ ਚੰਗੇ ਘਰ ਦੇ ਆਉਣਗੇ ਤੁਹਾਨੂੰ?
ਅੱਜ ਕੱਲ੍ਹ ਪੈਸਾ ਹੀ ਹੈ, ਜੇਬ 'ਚ ਪਿਆ ਹੋਏਗਾ ਕਿ ਬੈਂਕ 'ਚ ਪਿਆ ਹੋਏਗਾ ਤਾਂ ਕਹੇਗਾ ਯਾਰ ਆ ਵੀ ਚੱਲੇਗਾ। ਜ਼ਰੂਰੀ ਨਹੀਂ ਹੈ। ਮੈਂ ਅੱਜ ਦੀ ਡੇਟ ਦੇ ਵਿੱਚ ਮੇਨ ਇੱਜ਼ਤ ਨਾ ਇਨਸਾਨ ਦੀ ਨਾ ਸਿਰਫ ਪੈਸੇ ਦੀ ਰਹਿ ਗਈ ਹੈ।
ਕਿ ਮੇਰੇ ਕੋਲ ਜੇ ਕਿਸੇ ਕੋਲ ਪੈਸਾ ਹੈਗਾ ਵਾ ਤੇ ਸਿਰਫ ਇਨਸਾਨ ਦੀ ਇੱਜ਼ਤ ਹੈਗੀ ਹੈ, ਜੇ ਨਹੀਂ ਹੈਗਾ ਨਾ ਤਾਂ ਮੈਂ ਕਹਿ ਰਿਹਾ ਵਾਂ ਤੁਹਾਨੂੰ ਚੂ ਵੀ ਨਹੀਂ ਕਰੇਗਾ, ਯਾਰ ਤੂੰ ਕੌਣ ਹੈ, ਪੁੱਛੇਗਾ ਹੀ ਨਹੀਂ।
ਕੀ ਲੱਗਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਪੜ੍ਹਾਈ ਦੀ ਵੈਲਿਊ ਘੱਟ ਆ ਤੇ ਖਾਣ ਪੀਣ ਦੇ ਸਮਾਨ ਦੀ ਜ਼ਿਆਦਾ ਵੈਲਿਊ ਆ? ਅਸੀਂ ਦੇਖਿਆ ਖਾਣ ਪੀਣ ਜਿਹੜੇ ਲ- ਤੁਸੀਂ ਫਾਸਟ ਫੂਡ ਲਗਾਇਆ। ਅੱਜ ਅੰਮ੍ਰਿਤਸਰ ਦੀ ਗੱਲ ਕਰੀਏ, ਗੁਰੂ ਨਗਰੀ ਅੰਮ੍ਰਿਤਸਰ ਖਾਸ ਕਰਕੇ ਖਾਣ ਪੀਣ ਦੇ ਲ- ਵਾਸਤੇ ਬਹੁਤ ਮਸ਼ਹੂਰ ਆ। ਬਾਹਰੋਂ ਟੂਰਿਸਟ ਜ਼ਿਆਦਾ ਆਉਂਦਾ, ਵੱਖ-ਵੱਖ ਤਰ੍ਹਾਂ ਦੀ ਇੱਥੇ ਪੰਜਾਬ 'ਚ ਖਾਣ ਵਾਸਤੇ ਸੁਗਾਤ ਨੇ, ਵੱਖ-ਵੱਖ ਮਠਾਈਆਂ ਨੇ, ਲੋਕ ਅੰਮ੍ਰਿਤਸਰ ਵਿੱਚ ਖਾਣ ਵਾਸਤੇ ਆਉਂਦੇ ਨੇ। ਕੀ ਲੱਗਦਾ ਵੀ ਟੂਰਿਸਟ ਹੱਬ ਵੀ ਹੈਗਾ ਵਾ, ਜਿਹੜੇ ਖਾਣ ਪੀਣ ਦੇ ਕੰਮਾਂ ਦੇ ਉਹ ਜ਼ਿਆਦਾ ਕੰਮ ਕਰ ਚੱਲਦੇ ਨੇ, ਨੌਕਰੀ ਪੇਸ਼ੇ ਵਾਲੇ ਖਾਸ ਕਰਕੇ ਜਿਹੜੇ ਕੰਮ ਹੈ ਉਹ ਬਹੁਤ ਘੱਟ ਚੱਲਦੇ ਨੇ?
ਨਹੀਂ ਸਰ, ਕੀ ਕਹਿੰਦੇ ਆ, ਇਹ ਨਹੀਂ ਹੈਗਾ ਵਾ ਕਿ ਨੌਕਰੀ, ਮੈਂ ਨਹੀਂ ਕਹੂੰਗਾ ਕਿ ਕਹਿੰਦੇ ਨੌਕਰੀ ਪੇਸ਼ੇ ਵਾਲੇ ਕੰਮ ਘੱਟ ਚੱਲਦੇ ਨੇ, ਕਿ ਕਿ ਨੌਕਰੀ ਨਹੀਂ ਮਿਲਦੀ ਪਈ ਆ। ਮੈਂ ਮੈਨੂੰ ਇਹ ਕਹਿਣ ਨਾ ਕਿ ਕਹਿੰਦੇ ਯਾਰ ਤੈਨੂੰ ਨੌਕਰੀ ਨਹੀਂ ਮਿਲੀ ਤਾਂ ਕਰਦਾ ਮੈਂ, ਇੱਦਾਂ ਦਾ ਕੋਈ ਸੀਨ ਨਹੀਂ ਹੈਗਾ ਕਿ ਕਹਿੰਦੇ ਮੈਂ ਨੌਕਰੀ ਨਹੀਂ ਮਿਲੀ ਕਿ ਮੈਂ ਕੋਈ ਵੀ ਕਿੱਥੇ ਵੀ ਜਾ ਕੇ ਕੋਈ ਜਗ੍ਹਾ 'ਤੇ ਜਾ ਕੇ ਮੈਂ ਜੋਬ ਕਰ ਸਕਦਾ ਵਾਂ, ਕਿ ਚਾਹੇ ਦਸ ਹਜ਼ਾਰ ਮਿਲੇ, ਚਾਹੇ ਪੰਦਰਾਂ ਹਜ਼ਾਰ, ਚਾਹੇ ਪੰਜ ਹਜ਼ਾਰ ਮਿਲੇ, ਜੋਬ ਤਾਂ ਮਿਲ ਹੀ ਜਾਏਗੀ ਜੇ ਚਾਹੀਏ ਤੇ, ਜੇ ਨਹੀਂ ਚਾਹੀਏ ਤਾਂ ਕੁਝ ਨਹੀਂ ਮਿਲਣਾ। ਮੈਂ ਵੀ ਹੁਣ ਅੱਜ ਮੁੰਡਾ ਕੋਈ ਲੱਭਾਂਗਾ ਇੱਥੇ ਕੀ ਕਹਿੰਦੇ ਆਏਗਾ ਤੇ ਮੈਂ ਉਹਨੂੰ ਕਹੂੰਗਾ ਯਾਰ ਕੰਮ ਕਰ, ਯਾਰ ਉਹਨੂੰ ਚੰਗਾ ਲੱਗੇਗਾ ਕਰੇਗਾ। ਮਗਰ ਨਾ ਇਹ ਹੈਗਾ ਕਿ ਫਾਸਟ ਫੂਡ ਦੇ ਵਿੱਚ ਮੈਂ ਇਹ ਨਹੀਂ ਹੈਗਾ ਕਿ ਫਾਸਟ ਫੂਡ ਵੇਚਣ ਦੇ ਹੀ ਪੈਸਾ ਆਊਗਾ, ਇਹ ਨਹੀਂ ਹੈਗਾ ਕਿ ਜੋ ਮੇਰਾ ਇੰਟਰਸਟ ਹੈਗਾ ਵਾ, ਜੋ ਸ਼ੌਂਕ ਆ, ਜੋ ਮੇਰਾ ਕੰਮ ਕਰਨ ਦਾ ਮਨ ਕਰਦਾ ਵਾ ਤੇ ਮੈਂ ਉਹ ਕਰ ਰਿਹਾ।
ਸ਼ੌਂਕ ਆ,
ਮੈਂ ਕਿ ਜੇ ਮੇਰਾ ਮਨ ਕਰਦਾ ਮੈਂ ਟਾਇਰ ਬਣਾਉਣ ਦਾ, ਮੈਂ ਟਾਇਰ ਦੇ ਵਿੱਚ ਵੜਦਾ। ਜੇ ਮੇਰਾ ਮਨ ਕਰਦਾ ਲੋਹਾ ਕਰਨ ਦਾ, ਮੈਂ ਲੋਹੇ ਦੇ ਵਿੱਚ ਵੜਦਾ। ਮਨ ਦੀ ਗੱਲ ਹੈ ਨਾ ਕਿ ਮੈਂ ਮਨ 'ਚ ਕੀ ਆ ਰਿਹਾ ਵਾ, ਕੀ ਕਰ ਸਕਦਾ ਵਾਂ, ਜੋ ਮੈਂ ਜਿਹਦੇ ਵਿੱਚ ਮੈਂ ਤਰੱਕੀ ਕਰ ਸਕਦਾ ਹਾਂ ਮੈਨੂੰ, ਕਿਉਂਕਿ ਹਰ ਇੱਕ ਇਨਸਾਨ ਦੇ ਅੰਦਰ ਨਾ ਹਰ ਇੱਕ ਦਾ ਕੁਛ ਨਾ ਕੁਛ ਹੁਨਰ ਹੁੰਦਾ, ਉਹ ਬਸ ਕੀ ਕਹਿੰਦੇ ਉਹਨੂੰ ਕਰੇ।
ਮਨ ਦੀ ਗੱਲ ਮੰਨਦੇ ਹੋ।
ਹੁਣ ਮੈਨੂੰ ਜਿਵੇਂ ਕਿ ਤੁਹਾਡੇ ਨਾਲ ਗੱਲ ਕਰ ਰਿਹਾ ਵਾਂ, ਸ਼ਾਇਦ ਮੇ ਵੀ ਕੀ ਕਹਿੰਦੇ ਮੇਰਾ ਗੱਲ ਕਰਨ ਦਾ ਵੀ ਤਰੀਕਾ ਵੀ ਚਲੋ ਲੋਕਾਂ ਨੂੰ ਪਸੰਦ ਆਏਗਾ, ਜਾਂ ਫਿਰ ਮੇਰਾ ਖਾਣਾ ਉਹਨਾਂ ਨੂੰ ਪਸੰਦ ਆਏਗਾ। ਹਰ ਚੀਜ਼ ਕਸਟਮਰ ਆਉਂਦਾ ਇੱਕ ਟੇਸਟ ਤੇ ਇੱਕ ਬੋਲੀ 'ਤੇ।
ਵਿਪਨ ਜੀ, ਗੱਲ ਕਰੀਏ, ਮੈਂ ਤੁਹਾਨੂੰ ਫਿਰ ਪੁੱਛੂੰਗਾ ਵੀ ਕੰਮ ਤੁਸੀਂ ਸ਼ੁਰੂ ਕੀਤਾ ਸਮੋਸਿਆਂ ਦਾ, ਫਿਰ ਨਾਂ ਕੀ ਰੱਖਿਆ ਵਾ? ਵਿਪਨ ਇੰਜੀਨੀਅਰ ਸਮੋਸਿਆਂ ਵਾਲਾ, ਕੀ ਨਾਂ ਰੱਖਿਆ ਵਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਸਭ ਤੋਂ ਮੈਂ ਕਹਿੰਦਾ ਵੀ ਪੰਜਾਬ ਦੀ ਗੱਲ ਕਰੀਏ ਜਾਂ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, ਸਭ ਤੋਂ ਪੜ੍ਹੇ ਲਿਖੇ ਤੁਸੀਂ ਜਿਹੜੇ ਸਮੋਸਿਆਂ ਵਾਲੇ ਨਹੀਂ, ਤੁਸੀਂ ਦੇਖਿਆ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ, ਤੁਸੀਂ ਸਭ ਤੋਂ ਪੜ੍ਹੇ ਲਿਖੇ ਤੇ ਹੋਣਹਾਰ ਬ- ਹੈਗੇ ਹੋ ਸਮੋਸਿਆਂ ਵਾਲੇ। ਕੀ ਨਾਂ ਕੀ ਰੱਖਿਆ ਦੁਕਾਨ ਦਾ ਤੁਸੀਂ?
ਸਰ ਮੈਂ ਸ਼ੁਰੂ ਤੋਂ ਹੀ ਕੀ ਕਹਿੰਦੇ ਆਪਣੇ ਚਾਹ ਆਪਣੇ ਕੀ ਕਹਿੰਦੇ ਆ ਜਿਹੜੇ ਜਗ੍ਹਾ ਦਾ ਨਾਮ ਰੱਖਿਆ ਹੈਗਾ ਵਾ ਰਾਈਡਰ ਚਾਏ ਵਾਲਾ, ਠੀਕ ਹੈ, ਇਹਨੂੰ ਹੀ ਅੱਗੇ ਨਾਮ, ਇਸੀ ਨਾਮ ਨੂੰ ਅੱਗੇ ਤੱਕ ਲੈ ਕੇ ਜਾਣਾ ਹੈਗਾ। ਤੇ ਮੈਨੂੰ ਸ਼ੁਰੂ ਤੋਂ ਹੀ ਰਾਈਡਰ ਬੁਲਾਉਂਦੇ ਹੈਗੇ ਤੇ ਰਾਈਡਰ ਚਾਹ ਵਾਲਾ ਹੀ ਚੱਲੇਗਾ ਹੀ, ਤੇ ਇਹਨੂੰ ਚੇਂਜ ਤੇ ਨਹੀਂ ਕਰਾਂਗਾ ਕਦੀ, ਕਿਉਂਕਿ ਇਹਨੇ ਸ਼ੁਰੂਆਤ ਦੇ ਵਿੱਚ ਬਹੁਤ ਕੁਝ ਦਿੱਤਾ ਤੇ ਐਂਡ ਤੱਕ ਵੀ ਬਹੁਤ ਕੁਝ ਦਿੱਤਾ। ਵਿਚਕਾਰੇ ਵਿਚਕਾਰੇ ਕੀ ਕਹਿੰਦੇ ਮੇਰਾ ਮੇਰੇ ਨਾਲ ਬਹੁਤ ਚੀਜ਼ਾਂ ਹੋਈਆਂ ਵਾ, ਮੈਂ ਬਹੁਤ ਡਿਪਰੈਸ਼ਨ 'ਚ ਵੀ ਗਿਆ ਕੰਮ ਨੂੰ ਲੈ ਕੇ, ਬਹੁਤ ਅੱਗੇ ਕੱਢਣ ਵਾਲੇ ਵੀ ਗਏ ਮੇਰੇ ਨਾਲ, ਠੀਕ ਹੈ, ਮੇਰੇ ਨਾਲ ਕੰਮ ਕਰ ਰਹੇ ਨੇ, ਮੇਰੇ ਨਾਲ ਖਲੋਤੇ ਨੇ, ਠੀਕ ਹੈ। ਹਰ ਚੀਜ਼ ਹੌਲੀ ਹੌਲੀ ਮੈਂ ਕਹਿੰਦਾ ਯਾਰ ਹਿੰਮਤ ਨਹੀਂ ਹਾਰਨੀ ਹੈ ਸੀਰੀਅਸਲੀ।
ਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਜੋ ਮੈਂ
ਅਸੀਂ ਦੇਖਿਆ ਜਿਹੜੇ ਬੜੇ ਤੁਹਾਡੇ ਕੋਲ ਪੜ੍ਹਾਈਆਂ ਕਰ ਲੈਂਦੇ ਨੇ, ਵਕਾਲਤ ਤੱਕ ਕਰ ਲੈਂਦੇ ਨੇ, ਵੱਡੀ ਵੱਡੀ ਡਿਗਰੀਆਂ ਲੈ ਲੈਂਦੇ ਨੇ, ਪਰ ਨੌਕਰੀ ਨਹੀਂ ਮਿਲਦੀ, ਫਿਰ ਆਪਣੇ ਆਪ ਨੂੰ ਕਿਤੇ ਹਿੰਮਤ ਹਾਰ ਜਾਂਦੇ ਨੇ, ਉਹ ਕਿਤੇ ਗਲਤ ਰਸਤਾ ਚੁਣ ਲੈਂਦੇ ਨੇ, ਸ਼ਾਇਦ ਸੁਸਾਈਡ ਵਰਗਾ ਜਾਂ ਹੋਰ ਕਿਸ ਤਰ੍ਹਾਂ।
ਸੀਰੀਅਸਲੀ
ਪਰ ਤੁਸੀਂ ਉਹਨਾਂ ਨੂੰ ਕੀ ਇੱਕ ਸੇਧ ਦੇਣਾ ਚਾਹੋਗੇ ਵੀ ਜ਼ਿੰਦਗੀ ਇੱਕ ਹਾਰ ਜਿੱਤ ਬਣੀ ਹੋਈ ਆ, ਜ਼ਿੰਦਗੀ ਕਦੀ ਹਾਰਨਾ ਨਹੀਂ ਆ, ਹਿੰਮਤ ਕਰਕੇ ਅੱਗੇ ਆਉਣਾ, ਕਿਸ ਤਰ੍ਹਾਂ ਦੀ ਸਪੋਰਟ ਚਾਹੁੰਦੇ ਹੋ, ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੋਗੇ ਆਪਣੇ ਨੂੰ?
ਸਰ ਮੈਂ ਤੇ ਜੇ ਤੁਸੀਂ ਕਹਿਣਾ ਸੁਸਾਈਡ ਕਰਨ ਦੇ, ਮੈਂ ਬੜਾ ਕੁਛ ਇਹ ਦੋ ਮਹੀਨੇ ਪਹਿਲਾਂ ਨਾ ਮੈਂ ਬਹੁਤ ਕੁਝ ਦੇਖ ਲਿਆ।
ਮੈਂ ਇਹ ਤੁਸੀਂ ਗੱਲ ਕੀਤੀ, ਮੈਂ ਵੀ ਕਰਨ ਦੀ ਕੋਸ਼ਿਸ਼ ਕਰ ਲਈ। ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ ਕਿ ਮੇਰਾ ਕੈਫੇ ਬੰਦ ਹੋ ਚੁੱਕਿਆ ਚੁੱਕਿਆ ਹੈ ਕਿ ਕਹਿੰਦੇ ਮਾਲ ਦੇ ਵਿੱਚ, ਮਾਲ ਦੇ ਕਿਸੇ ਰੀਜ਼ਨ ਤੋਂ ਵਜ੍ਹਾ ਤੋਂ ਤੋ ਮੇਰਾ ਮਾਲ 'ਚ ਬੰਦ ਹੋ ਗਿਆ। ਫਿਰ ਮੇਰੇ ਕੋਲ ਕੰਮ ਨਹੀਂ ਰਹਿ ਗਿਆ। ਮੈਂ ਇੱਧਰ ਉੱਧਰ ਭੱਜ ਰਿਹਾ ਵਾਂ, ਕਿਹਨੂੰ ਕਹਿ ਰਿਹਾ ਸਰ, ਮੇਰੇ ਨਾਲ ਮੇਰੇ ਕੋਲ ਪੈਸਾ ਖਤਮ ਹੋ ਗਿਆ ਸੀ ਬਿਲਕੁਲ, ਕਿਉਂਕਿ ਮੈਂ ਨਾ ਬਹੁਤ ਗਲਤੀਆਂ ਕਰ ਚੁੱਕਿਆ ਸੀ। ਮੈਂ ਇੱਕ ਨਾ ਕਹਿੰਦੇ ਨਾ, ਜਦੋਂ ਬੰਦੇ ਕੋਲ ਕੰਮ ਦਾ ਪੂਰਾ ਹੋ ਜੇ ਤਾਂ ਫਿਰ ਉਹ ਡਾਊਨ ਚੱਲ ਜੇ, ਤਾਂ ਜੇਬੋਂ ਜਾਣਾ ਸਟਾਰਟ ਹੋ ਜਾਣ ਤੇ ਫਿਰ ਉਹ ਬੜਾ ਔਖਾ ਹੋ ਜਾਂਦਾ ਹੈਗਾ ਵਾ।
ਬਿਲਕੁਲ।
ਫਿਰ ਆਹ ਗਰਮੀਆਂ ਦੇ ਵਿੱਚ ਮੇਰਾ ਬਹੁਤ ਡਾਊਨ ਰਿਹਾ ਤੇ ਫਿਰ ਉਸ ਚੀਜ਼ ਨੂੰ ਲੈ ਕੇ ਮੈਂ ਬੜਾ ਪਰੇਸ਼ਾਨ ਰਿਹਾ। ਫਿਰ ਮੈਂ ਇੱਕ ਦੋ ਜਾਣਿਆਂ ਨਾਲ ਗੱਲ ਕੀਤੀ, ਫਿਰ ਇੱਕ ਕੀ ਕਹਿੰਦੇ ਅੰਕਲ ਮਿਲੇ ਸਾਡੇ ਬਲਦੇਵ ਸਿੰਘ ਜੀ, ਤੇ ਉਹਨਾਂ ਨਾਲ ਮੈਂ ਗੱਲ ਕੀਤੀ ਤੇ ਉਹ ਕਹਿੰਦੇ ਚੱਲ ਯਾਰ ਸਟਾਰਟ ਕਰਦੇ ਅਸੀਂ ਦੋਵੇਂ ਕੰਮ ਕਰਦੇ ਹਾਂ, ਕੋਈ ਗੱਲ ਨਹੀਂ ਗਾ। ਤੇ ਮੈਂ ਮੈਂ ਬਹੁਤ ਪਰੇਸ਼ਾਨ ਹੈਗਾ। ਮੈਂ ਨਾ ਸਰ ਤੇ ਤੁਹਾਨੂੰ ਇਹ ਦੱਸਾਂ ਕਿ ਮੈਂ ਇੰਨਾ ਜ਼ਿਆਦਾ ਡਿਪਰੈਸਡ ਹੈਗਾ ਸੀ ਕਿ ਮੈਂ ਘਰੋਂ ਨਿਕਲਣਾ ਡਰਦਾ ਹੈਗਾ ਸੀ, ਕਿ ਮੈਂ ਸੜਕ ਤੇ ਜੀ ਕਰਦਾ ਯਾਰ ਘਰ ਜਾ, ਫਿਰ ਜੇ ਮੈਂ ਬਾਹਰ ਨਿਕਲਣਾ ਮੈਂ ਘਰ ਜਾਂਦਾ ਨਹੀਂ ਮਨ ਕਰਦਾ ਸੀ। ਮਗਰ ਨਾ ਹਿੰਮਤ ਨਹੀਂ ਆ ਰਹੀ। ਫਿਰ ਮੈਂ ਕਹਿੰਦਾ ਨਹੀਂ ਯਾਰ, ਫਿਰ ਉਠਾਂਗਾ, ਫਿਰ ਕਰਾਂਗਾ, ਕੁਛ ਨਇਆ ਲੈ ਕੇ ਆਊਂਗਾ, ਕਿ ਚਾਹ ਹੀ ਨਹੀਂ ਵੇਚਣੀ ਹੁਣ ਮੈਂ ਹੁਣ ਮੈਂ ਕੁਛ ਨਇਆ ਕਰਾਂਗਾ।
ਵਾਹ ਜੀ ਵਾਹ, ਬਹੁਤ ਬਹੁਤ
ਮੈਂ YouTube ਤੋਂ ਸਿੱਖਿਆ ਕੁਛ, ਮੈਂ ਕੀ ਕਹਿੰਦੇ ਆ ਜਿੱਥੇ ਘੁੰਮਣ ਗਿਆ ਸੀ ਉੱਥੇ ਸਿੱਖਿਆ ਉਹ ਚੀਜ਼ ਨੂੰ। ਮੈਂ ਮੈਂ ਕਹਿ ਰਿਹਾ ਮੈਨੂੰ ਆਹ ਚੀਜ਼ਾਂ ਕਦੀ ਨਹੀਂ ਸਿੱਖੀਆਂ। ਮੈਂ ਮੈਂ ਚਾਹ ਵੀ ਨਹੀਂ ਕਦੀ ਸੀ ਘਰੇ ਹੀ ਬਣਾਈ ਹੈ ਕਿ ਮੈਂ ਸੜਕਾਂ 'ਤੇ ਥੋੜ੍ਹਾ ਬਣਾਈ, ਕਿ ਮੈਂ ਆਹ ਵੀ ਚੀਜ਼ ਮੈਂ ਪਹਿਲੀ ਵਾਰੀ ਲਾਈਫ ਦੇ ਵਿੱਚ ਪਹਿਲੀ ਵਾਰੀ ਬਣਾਈ ਹੈ ਤੇ ਪਹਿਲੀ ਵਾਰੀ ਲੋਕਾਂ ਨੂੰ ਬਹੁਤ ਪਸੰਦ ਆ ਰਹੀ ਹੈ। ਤੇ ਮੈਂ ਕਹਿ ਰਿਹਾ ਅੱਗੇ ਵੀ ਹੋਰ ਹੀ ਚੀਜ਼ਾਂ ਲੈ ਕੇ ਆਊਂਗਾ ਕਿ ਲੋਕਾਂ ਨੂੰ ਹੋਰ ਪਸੰਦ ਆਏ। ਮੈਂ ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਪਤਾ ਪਾਲਕ ਪਨੀਰ ਸਮੋਸਾ ਕੋਈ ਨਹੀਂ ਵੇਚ ਰਿਹਾ, ਕੋਈ ਚੀਜ਼ ਪਾ ਕੀ ਕਹਿੰਦੇ ਪੀਜ਼ਾ ਸਮੋਸਾ ਕੋਈ ਨਹੀਂ ਵੇਚ ਰਿਹਾ, ਮਸ਼ਰੂਮ ਸਮੋਸਾ ਕੋਈ, ਆਲੂ ਵਾਲੇ ਖਵਾ ਖਵਾ ਕੇ ਤੇ ਲੋਕੀ ਪਾਗਲ ਹੋਏ, ਤੇ ਮੈਂ ਕੁਝ ਅਲੱਗ ਖਵਾਉਣਾ ਚਾਹੁੰਦਾ ਵਾਂ।
ਬਹੁਤ ਬਹੁਤ ਧੰਨਵਾਦ ਜੀ। ਜਾਂਦਿਆਂ ਦਾ ਸੁਨੇਹਾ ਆਪਣਾ ਜ਼ਰੂਰ ਦੇ ਦਿਓ, ਇੱਕ ਐਡਰੈਸ ਜ਼ਰੂਰ ਸਮਝਾ ਦਿਓ, ਜੇਕਰ ਕਿਸੇ ਨੇ ਤੁਹਾਡੇ ਕੋਲ ਪਾਲਕ ਵਾਲੇ ਸਮੋਸੇ, ਪੀਜੇ ਵਾਲੇ ਸਮੋਸੇ ਜਾਂ ਹੋਰ ਮਸ਼ਰੂਮ ਵਾਲੇ ਸਮੋਸੇ ਖਾਣੇ ਹੋਣ ਤੇ ਕਿਹੜੀ ਜਗ੍ਹਾ ਤੇ ਤੁਹਾਡੇ ਕੋਲ ਆਉਣ, ਕਿਉਂਕਿ ਇੱਥੇ ਟਾਈਮਿੰਗ ਦੱਸ ਦਿਓ ਕਿੰਨੇ ਵਜੇ ਤੁਹਾਡੀ ਜਿਹੜੀ ਹੈ ਕਾਰਟ ਖੁੱਲ੍ਹੀ ਹੁੰਦੀ ਹੈ।
ਮੈਂ ਸਵੇਰੇ ਮਾਰਨਿੰਗ ਤੋਂ ਸੱਤ ਵਜੇ ਆ ਜਾਂਦਾ ਵਾਂ ਤੇ ਰਾਤ ਦੇ ਦਸ ਵਜੇ ਤੱਕ ਰਹਿੰਦਾ ਵਾਂ। ਲਾਸਟ ਆਰਡਰ ਮੈਂ ਦਸ ਵਜੇ ਤੋਂ ਬਾਅਦ ਨਹੀਂ ਲੈਂਦਾ। ਤੇ ਉਸ ਤੋਂ ਇਹ ਹੈਗਾ ਸੈਲੀਬ੍ਰੇਸ਼ਨ ਦੇ ਬਿਲਕੁਲ ਬੈਕ ਸਾਈਡ, ਡਾਇਮੰਡ ਹੋਟਲ ਦੇ ਬਿਲਕੁਲ ਸਾਹਮਣੇ ਆਪਣਾ ਕੀ ਕਹਿੰਦਾ ਛੋਟਾ ਜਿਹਾ ਕਾਊਂਟਰ ਬਣਾ ਕੇ ਰੱਖਿਆ ਹੋਇਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਤੁਹਾਨੂੰ ਅੰਮ੍ਰਿਤਸਰ ਦੇ ਸਭ ਤੋਂ ਪੜ੍ਹੇ ਲਿਖੇ ਇੰਜੀਨੀਅਰ ਜਿਹੜੇ ਕਿ ਵਿਪਨ, ਜਿਹੜੇ ਕਿ ਸਮੋਸੇ ਤਿਆਰ ਕਰਦੇ ਨੇ। ਸਮੋਸੇ ਵੀ ਇਸ ਤਰ੍ਹਾਂ ਤਿਆਰ ਕਰਦੇ ਨੇ ਕਦੇ ਤੁਸੀਂ ਖਾਧੇ ਨਹੀਂ ਹੋਣਗੇ, ਖਾਸ ਕਰਕੇ ਤੁਸੀਂ ਸਮੋਸੇ ਜ਼ਿਆਦਾਤਰ ਆਲੂ ਵਾਲੇ ਹੀ ਖਾਧੇ ਹੋਣਗੇ, ਪਰ ਇਹਨਾਂ ਕੋਲ ਸਮੋਸਿਆਂ ਦੀ ਜਿਹੜੀ ਵੱਖ-ਵੱਖ ਵੈਰਾਈਟੀ ਆ ਤੇ ਲੋਕ ਇਹਨਾਂ ਕੋਲ ਬਹੁਤ ਦੂਰ ਦੂਰ ਵਾਸਤੇ ਆ ਕੇ ਸਮੋਸੇ ਖਾਣ ਵਾਸਤੇ ਆਉਂਦੇ ਨੇ। ਤੇ ਗੱਲਬਾਤ ਵੀ ਕਰਾਂਗੇ ਭਾਈ ਸਾਹਿਬ ਨਾਲ। ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਰਮਨ ਕੁਮਾਰ ਹੈ ਜੀ।
ਰਮਨ ਜੀ, ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨ ਪੜ੍ਹਿਆ ਲਿਖਿਆ ਵਾ, ਇੰਜੀਨੀਅਰ ਕਰਕੇ ਸਮੋਸੇ ਬਣਾ ਰਿਹਾ, ਸਮੋਸੇ ਵੀ ਉਹ ਉਸ ਤਰ੍ਹਾਂ ਦੇ ਵੀ ਜਿਹੜੇ ਤੁਸੀਂ ਕਦੀ ਖਾਧੇ ਨਾ ਹੋਣਗੇ, ਨਾ ਤੁਸੀਂ ਵੇਖੇ ਹੋਣਗੇ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਖਾਧੇ, ਜਿਹੜੀਆਂ ਵੀ ਚੀਜ਼ਾਂ ਨੇ ਟੇਸਟ ਕੀਤੀਆਂ, ਬਹੁਤ ਟੇਸਟੀ ਹੁੰਦੀਆਂ ਵਾ ਅਤੇ ਬੜੀ ਹੀ ਇਹ ਮਿਹਨਤ ਮਾਰ ਰਹੇ ਹੈਗੇ ਨੇ, ਮਿਹਨਤ ਬਹੁਤ ਕਰਦੇ ਹੈਗੇ ਨੇ।
ਹੂੰ ਹੂੰ
ਅਤੇ ਮੈਨੂੰ ਲੱਗਦਾ ਕਿ ਅੱਗੇ ਪਹਿਲੇ ਵੀ ਇਹਨਾਂ ਦਾ ਬਹੁਤ ਜ਼ਿਆਦਾ ਕੰਮ ਸੀ, ਹੁਣ ਨਵੀਂ ਜਗ੍ਹਾ 'ਤੇ ਸ਼ਿਫਟ ਹੋਏ ਨੇ, ਇੱਥੇ ਵੀ ਇਹਨਾਂ ਦਾ ਕੰਮ ਚੱਲੇਗਾ, ਜ਼ਰੂਰ ਚੱਲੇਗਾ।
ਹੂੰ
ਮੇਨ ਚੀਜ਼ ਕ- ਗੱਲ ਹੁੰਦੀ ਆ ਕਿ ਮਿਹਨਤ ਦੀ।
ਬਿਲਕੁਲ।
ਜਦੋਂ ਬੰਦਾ ਮਨ ਲਾ ਕੇ ਮਿਹਨਤ ਕਰੇਗਾ ਤਾਂ ਸਫਲਤਾ ਮਿਲਣੀ ਮਿਲਣੀ ਆ।
ਹੂੰ ਸੁਨੇਹਾ ਕੀ ਦੇਣਾ ਚਾਹੋਗੇ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ? ਮੈਂ ਜਿਵੇਂ ਗੱਲ ਕੀਤੀ ਵੀ ਅੰਮ੍ਰਿਤਸਰ ਦੇ ਲੋਕ ਜ਼ਿਆਦਾਤਰ ਖਾਣ ਪੀਣ ਦੇ ਬਹੁਤ ਸ਼ੌਕੀਨ ਹੁੰਦੇ ਨੇ, ਟੂਰਿਸਟ ਹੱਬ ਆ, ਬਾਹਰੋਂ ਟੂਰਿਸਟ ਆਉਂਦਾ ਵਾ, ਅੰਮ੍ਰਿਤਸਰ ਦੀ ਵੈਰਾਈਟੀ ਜਿਹੜੀ ਖਾਣ ਪੀਣ ਵਾਸਤੇ ਬਹੁਤ ਮਸ਼ਹੂਰ ਆ, ਤੇ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ ਆਪਣੇ ਨੂੰ?
ਮੈਂ ਇਹੀ ਕਹਾਂਗਾ ਕਿ ਇਹਨਾਂ ਦੇ ਵੀ ਆ ਕੇ ਜਿਹੜੀ ਨਵੀਆਂ ਵੈਰਾਈਟੀਆਂ, ਨਵੇਂ ਸਮੋਸੇ ਬਣਾ ਰਹੇ, ਜਿਸ ਤਰ੍ਹਾਂ ਪਾਲਕ ਪਨੀਰ ਵਾਲੇ, ਮਸ਼ਰੂਮ ਵਾਲੇ, ਇੱਕ ਵਾਰੀ ਆ ਕੇ ਜ਼ਰੂਰ ਟਰਾਈ ਕਰਨ ਅਤੇ ਆਪਣਾ ਇੱਥੇ ਯੋਗਦਾਨ ਪਾਉਣ ਇਹਨਾਂ ਦਾ ਕਾਮਯਾਬ ਹੋਣ 'ਚ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਰਮਨ ਭਾਈ ਨੇ ਵੀ ਕਿਹਾ ਵੀ ਇੱਥੇ ਆ ਕੇ ਪਾਲਕ ਵਾਲੇ ਸਮੋਸੇ, ਪਨੀਰ ਵਾਲੇ ਸਮੋਸੇ ਤੇ ਜਾਂ ਜਿਹੜੇ ਪੀਜ਼ੇ ਵਾਲੇ ਸਮੋਸੇ ਤੇ ਮਸ਼ਰੂਮ ਵਾਲੇ ਸਮੋਸੇ, ਸਮੋਸਿਆਂ ਦੀ ਵੈਰਾਈਟੀ ਜੇ ਗਿ- ਗਿਣਤੀ ਲਾਈਏ ਤੇ ਬਹੁਤ ਲੰਬੀ ਲਿਸਟ ਲੱਗ ਜਾਣੀ ਆ, ਕਿਉਂਕਿ ਵਿਪਨ ਨੇ ਅ, ਪੜ੍ਹਾਈ ਕੀਤੀ ਚਾਹੇ ਇੰਜੀਨੀਅਰ ਦੀ, ਪਰ ਮੈਨੂੰ ਲੱਗਦਾ ਸਮੋਸਿਆਂ ਵਿੱਚ ਵੀ ਯਾਨੀ ਪੂਰੀ ਪੜ੍ਹਾਈ ਕੀਤੀ ਆ। ਤੁਸੀਂ ਦੇਖ ਸਕਦੇ ਹੋ ਸਮੋਸੇ ਬਹੁਤ ਸੋਹਣੇ ਤਿਆਰ ਕਰਦਾ, ਪਰ ਤੁਹਾਡੇ ਸਾਥ ਦੀ ਲੋੜ ਹੈ ਪੰਜਾਬੀਓ, ਸਾਥ ਦਿਓ ਇਸ ਨੌਜਵਾਨ ਦਾ ਤਾਂ ਜੋ ਕਿ ਮਿਹਨਤ ਕਰਕੇ ਅੱਗੇ ਆ ਸਕੇ ਤੇ ਸੁਪਨਾ ਜਿਹੜਾ ਪੂਰਾ ਕਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।